ਪਰਸੋਂ ਜਿਹੜਾ ਹੈਗਾ ਪੋਲਿੰਗ ਸ਼ੁਰੂ ਹੋਣ ਜਾ ਰਹੀ ਹੈ ਸਵੇਰੇ ਸੱਤ ਵਜੇ ਤੋਂ, ਔਰ ਕੁਝ ਕੁਝ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਹੁੰਦੀ ਹੈ, ਜਿਹੜੀ ਕਿ ਆਖਰੀ ਬਹੱਤਰ ਘੰਟੇ, ਆਖਰੀ ਅਠਤਾਲੀ ਘੰਟੇ ਔਰ ਆਖਰੀ ਚੌਵੀ ਘੰਟੇ ਦੇ ਵਿੱਚ ਵਿੱਚ ਰਿਲੀਜ਼ ਕੀਤੀਆਂ ਜਾਂਦੀਆਂ ਹਨ। ਜਿਵੇਂ ਆਪ ਸਭ ਨੂੰ ਪਤਾ ਹੈ, ਸ਼ਾਮ ਛੇ ਵਜੇ ਤੋਂ ਬਾਅਦ ਕੈਂਪੇਨ ਪੀਰੀਅਡ ਓਵਰ ਹੋ ਰਿਹਾ ਤੇ ਕਿਸੇ ਵੀ ਪ੍ਰਕਾਰ ਦੀ ਕੈਂਪੇਨਿੰਗ ਯੂਜ਼ਿੰਗ ਲਾਊਡ ਸਪੀਕਰ ਉਹ ਬੰਦ ਹੋ ਜਾਂਦੀ ਹੈ। ਅਸੀਂ ਕੱਲ੍ਹ ਪੰਜ ਵਜੇ ਅਸੀਂ ਕੱਲ੍ਹ ਆਰਡਰ ਵੀ ਇਸ਼ੂ ਜਾਰੀ ਕੀਤੇ ਸੀਗੇ, ਜਿਹਦੇ ਵਿੱਚ ਪੰਜ ਤੋਂ ਵੱਧ ਬੰਦਿਆਂ ਦੀ ਗੈਦਰਿੰਗ, ਉਸ 'ਤੇ ਵੀ ਰੋਕ ਲਗਾਈ ਗਈ ਹੈ। ਡੋਰ ਟੂ ਡੋਰ ਕੈਂਪੇਨਿੰਗ ਚਾਲੂ ਹੋ ਸਕਦੀ ਹੈ, ਬਟ ਉਹ ਚਾਰ ਬੰਦੇ ਹੀ ਹੋਣੇ ਚਾਹੀਦੇ ਉਹਦੇ ਵਿੱਚ। ਸਿਮਿਲਰਲੀ ਡਰਾਈ ਡੇ ਡਿਕਲੇਅਰ ਕੀਤਾ ਹੈ ਅੱਜ ਸ਼ਾਮ ਛੇ ਵਜੇ ਤੋਂ ਲੈ ਕੇ ਔਰ ਉੱਨੀ ਤਾਰੀਖ ਨੂੰ ਜਦੋਂ ਤੱਕ ਪੋਲਿੰਗ ਸਮਾਪਤ ਨਹੀਂ ਹੁੰਦੀ, ਉਦੋਂ ਤੱਕ ਡਰਾਈ ਡੇ ਡਿਕਲੇਅਰ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਪ੍ਰੀਵੈਂਟਿਵ ਆਰਡਰ ਜਿਹੜੇ ਹੈਗੇ ਜਾਰੀ ਕੀਤੇ ਗਏ। ਮੁਲਾਜ਼ਮਾਂ ਨੂੰ ਜਿਨ੍ਹਾਂ ਦੀ ਵੋਟ ਇੱਥੇ ਹੈਗੀ ਹੈ, ਉਹਨਾਂ ਨੂੰ ਪੇਡ ਹੌਲੀਡੇ ਗ੍ਰਾਂਟ ਕੀਤੀ ਗਈ ਹੈ। ਸਿਮਿਲਰਲੀ ਹੋਰ ਵੀ ਵਰਕਰ ਜਿਹੜੇ ਵੱਖ-ਵੱਖ ਫੈਕਟਰੀਜ਼ ਦੇ ਵਿੱਚ ਜਾਂਦੇ ਆਪਣਾ ਕੰਮ ਕਰਦੇ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਲੇਬਰ ਡਿਪਾਰਟਮੈਂਟ ਵੱਲੋਂ ਨੋਟੀਫਿਕੇਸ਼ਨ ਕਰਕੇ ਉਹਨਾਂ ਨੂੰ ਵੀ ਵੋਟ ਪਾਉਣ ਦੇ ਵਿੱਚ ਛੂਟ ਦਿੱਤੀ ਗਈ ਹੈ ਕਿ ਉਹ ਉਸ ਦਿਨ ਆਪਣਾ ਵੋਟ ਦਾ ਅਧਿਕਾਰ ਵਰਤੋਂ ਕਰਨ। ਸਿਮਿਲਰਲੀ ਜਿਹੜਾ ਅਰੇਂਜਮੈਂਟ ਹੈ, ਬਾਕੀ ਸਾਰੇ ਅਰੇਂਜਮੈਂਟ ਸਾਡੇ ਇਨ ਪਲੇਸ ਹੈ, ਔਰ ਜਿਹਨੂੰ ਆਪਾਂ ਇਲੈਕਸ਼ਨ ਕਮਿਸ਼ਨ ਦੀ ਥਰਡ ਆਈ ਕਹਿੰਦੇ ਨੇ, ਮਾਈਕਰੋ ਆਬਜ਼ਰਵਰ, ਜੋ ਕਿ ਇੱਕ ਕੇਂਦਰ ਸਰਕਾਰ ਦੇ ਮੁਲਾਜ਼ਮ ਹੁੰਦੇ ਆ, ਛਿਆਹਠ ਛਿਆਸਠ ਮਾਈਕਰੋ ਆਬਜ਼ਰਵਰ ਹਰ ਇੱਕ ਪੋਲਿੰਗ ਸਟੇਸ਼ਨ, ਹਰ ਇੱਕ ਪੋਲਿੰਗ ਲੋਕੇਸ਼ਨਾਂ ਦੇ ਉੱਤੇ ਮੌਜੂਦ ਰਹਿਣਗੇ, ਜੋ ਕਿ ਜਨਰਲ ਆਬਜ਼ਰਵਰ ਸਾਹਿਬ ਜਿਹੜੇ ਬਾਹਰੋਂ ਸੀਨੀਅਰ ਆਈਏਐਸ ਅਧਿਕਾਰੀ ਆਏ ਆ, ਉਹਨਾਂ ਦੇ ਹੇਠ ਕੰਮ ਕਰਦੇ ਆ, ਉਹਨਾਂ ਨੂੰ ਰਿਪੋਰਟਾਂ ਕਰਦੇ ਆ। ਇਸ ਦੇ ਨਾਲ ਨਾਲ ਸੀਏਪੀਐਫ, ਜਿਹੜੀ ਸੈਂਟਰਲ ਆਰਮਡ ਪੁਲਿਸ ਫੋਰਸਿਸ, ਉਹ ਵੀ ਇੱਥੇ ਤੈਨਾਤ ਹਨ। ਉਹਨਾਂ ਦੀ ਵੀ ਪੰਜ ਕੰਪਨੀਆਂ ਇੱਥੇ ਆਈ ਹੋਈ ਨੇ ਲੁਧਿਆਣਾ ਦੇ ਵਿੱਚ, ਵੱਖ-ਵੱਖ ਪੋਲਿੰਗ ਬੂਥਾਂ ਤੇ, ਨਾਕਿਆਂ ਤੇ ਉਹ ਤੈਨਾਤ ਹੈ ਐਫਐਸਟੀਜ਼ ਦੇ ਵਿੱਚ, ਤਾਂ ਜੋ ਕਿਸੇ ਵੀ ਤਰੀਕੇ ਦੀ ਚੋਣ ਜ਼ਾਬਤੇ ਦੀ ਉਲੰਘਣਾ ਜਾਂ ਕੋਈ ਵੀ ਇਸ ਤਰ੍ਹਾਂ ਦੀ ਇਲੀਗਲ ਗਤੀਵਿਧੀ ਨਾ ਹੋਵੇ। ਇਸ ਦੇ ਨਾਲ ਨਾਲ ਹਰ ਇੱਕ ਪੋਲਿੰਗ ਬੂਥ ਦੇ ਉੱਤੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ, ਤਾਂ ਜੋ ਹਰ ਇੱਕ ਪੋਲਿੰਗ ਬੂਥ ਜੋ ਹੈ ਉਹ ਕਵਰਡ ਹੋਵੇ ਔਰ ਰੀਅਲ ਟਾਈਮ ਰਿਪੋਰਟਿੰਗ ਹੋਵੇ। ਔਰ ਉਸ ਦੇ ਇਲਾਵਾ ਵੀ ਜਿਹੜੇ ਹੋਰ ਵੀ ਕੈਮਰੇ, ਟੋਟਲ ਦੋ ਸੌ ਪੈਂਤੀ ਕੈਮਰੇ ਦੇ ਨੇੜੇ ਤੇੜੇ ਲਗਾਏ ਗਏ ਨੇ, ਤਾਂ ਜੋ ਲਾਈਵ ਕਵਰੇਜ ਹਰ ਇੱਕ ਏਰੀਆ ਦੀ ਕੀਤੀ ਜਾ ਸਕੇ। ਹੋਰ ਵੀ ਸਾਡੇ ਵੱਖ-ਵੱਖ ਇੰਤਜ਼ਾਮ ਪੋਲਿੰਗ ਪਾਰਟੀਆਂ ਨੂੰ ਲੈ ਕੇ, ਉਹਨਾਂ ਦੇ ਅਰੇਂਜਮੈਂਟਸ ਨੂੰ ਲੈ ਕੇ, ਪੋਲਿੰਗ ਅਰੇਂਜਮੈਂਟਸ ਨੂੰ ਲੈ ਕੇ ਸਾਰੇ ਇੰਤਜ਼ਾਮ ਜਿਹੜੇ ਕੀਤੇ ਗਏ ਹਨ। ਮੇਰੀ ਲੁਧਿਆਣਾ ਵਾਸੀਆਂ ਨੂੰ, ਸਪੈਸ਼ਲੀ ਲੁਧਿਆਣਾ ਵੈਸਟ ਦੇ ਹਲਕੇ ਦੇ ਵਾਸੀਆਂ ਨੂੰ ਉਮੀਦ ਹੈ ਔਰ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣਾ ਡੈਮੋਕ੍ਰੇਸੀ ਦੇ ਵਿੱਚ ਆਪਣਾ ਵੋਟਾਂ ਦਾ ਅਧਿਕਾਰ ਦੀ ਵਰਤੋਂ ਕਰੋ। ਧੰਨਵਾਦ।
ਕਿੰਨੇ ਸੈਂਸਿਟਿਵ ਸਰ ਬੂਥ ਜਿਹੜੇ ਸਰ ਐਲਾਨੇ ਗਏ ਸਰ?
ਤੇਰਾਂ ਬੂਥ ਪੁਲਿਸ ਜਿਹੜੇ ਪੁਲਿਸ ਵੱਲੋਂ ਸੈਂਸਿਟਿਵ ਐਲਾਨੇ ਗਏ।
ਸਰ, ਡਰਾਈ ਡੇ ਜਿਹੜਾ ਹੈਗਾ ਉਹ ਹਲਕਾ ਵੈਸਟ ਦੇ ਵਿੱਚ ਹੀ ਰਹੇਗਾ ਜਾਂ ਪੂਰੇ ਲੁਧਿਆਣੇ ਦੇ ਵਿੱਚ ਰਹੇਗਾ?
ਜਿਹੜਾ ਡਰਾਈ ਡੇ ਦਾ ਕਨਸੈਪਟ ਹੁੰਦਾ ਹੈ, ਉਹਦੇ ਵਿੱਚ ਅਸੀਂ ਅੱਜ ਸ਼ਾਮ ਨੂੰ ਛੇ ਵਜੇ ਸਤਰਾਂ ਤਰੀਕ ਨੂੰ ਟਿਲ ਉੱਨੀ ਤਰੀਕ ਨੂੰ ਜਦੋਂ ਤੱਕ ਪੋਲ ਸਮਾਪਤ ਨਹੀਂ ਹੁੰਦਾ, ਉਦੋਂ ਤੱਕ ਡਰਾਈ ਡੇ ਰਹਿੰਦਾ ਹੈ ਔਰ ਇਹ ਤਿੰਨ ਕਿਲੋਮੀਟਰ ਹਲਕਾ ਪਲੱਸ ਆਲੇ ਦੁਆਲੇ ਤਿੰਨ ਕਿਲੋਮੀਟਰ ਰੇਡੀਅਸ ਜਿਹੜਾ ਹੈ, ਉਹ ਅਸੀਂ ਕਵਰ ਕਰਨਾ।
Sir, any new initiative?
New initiative ਦੇ ਵਿੱਚ ਅਸੀਂ ਸਵੀਪ ਐਕਟੀਵਿਟੀਜ਼ ਕੀਤੀਆਂ ਨੇ ਔਰ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੀ ਅਸੀਂ ਤੁਸੀਂ ਵੋਟਾਂ ਦਾ ਅਧਿਕਾਰ ਪਾਓ, ਔਰ ਅਸੀਂ ਫਾਦਰਸ ਡੇ ਤੇ ਵੀ ਲੋਕਾਂ ਵਾਸਤੇ ਇੱਕ ਨਾਟਕ ਔਰ ਇਸ ਤਰ੍ਹਾਂ ਦੀ ਐਕਟੀਵਿਟੀਜ਼ ਪ੍ਰੋਗਰਾਮ ਉਲੀਕੇ ਨੇ ਔਰ ਗੌਰਮੈਂਟ ਕਾਲਜ ਆਫ ਗਰਲਸ ਦੇ ਵਿੱਚ ਵੀ ਅਸੀਂ ਪ੍ਰੋਗਰਾਮ ਕੀਤੇ ਨੇ ਅਵੇਅਰਨੈਸ ਵਾਸਤੇ। ਮਸ਼ੀਨਾਂ ਦੇ ਵਿੱਚ ਵੀ ਅਸੀਂ ਹੈਂਡਸ ਔਨ ਟ੍ਰੇਨਿੰਗ ਦਿੱਤੀ ਹੈ ਪੀ ਆਰ ਓਜ਼ ਨੂੰ ਕਿ ਤਾਂ ਕਿ ਉਹਨਾਂ ਨੂੰ ਪੋ ਪੋਲ ਪੋਲਿੰਗ ਵਾਲੇ ਦਿਨ ਕੋਈ ਵੀ ਪ੍ਰੋਬਲਮ ਨਾ ਆਵੇ, ਉਹ ਮਸ਼ੀਨਾਂ ਦੇ ਵਿੱਚ ਕਿਵੇਂ ਵਰਤਣੀ ਹੈ, ਕਿਵੇਂ ਅਟੈਚ ਕਰਨੀ ਹੈ, ਸਾਰਾ ਕੁਝ ਉਹਨਾਂ ਨੂੰ ਪਤਾ ਹੋਵੇ ਇਕੱਲੇ ਇਕੱਲੀ ਚੀਜ਼ ਦਾ। ਮੋਬਾਈਲ ਫੋਨ ਦੇ ਵਾਸਤੇ ਜੇ ਤੁਸੀਂ ਗਲਤੀ ਨਾਲ ਆਪਣਾ ਮੋਬਾਈਲ ਫੋਨ ਲੈ ਕੇ ਆਉਂਦੇ ਹੋ, ਉਹ ਇਲੈਕਸ਼ਨ ਕਮਿਸ਼ਨ ਵੱਲੋਂ ਹੁਣ ਇਸ ਵਾਰ ਰੋਕ ਨਹੀਂ ਹੈਗੀ ਹੈ, ਪਰ ਪੋਲਿੰਗ ਬੂਥ ਦੇ ਅੰਦਰ ਮੋਬਾਈਲ ਫੋਨ ਬਿਲਕੁਲ ਅਲਾਊਡ ਨਹੀਂ ਹੈ। ਮੈਂ ਰਿਪੀਟ ਕਰਦਾ, ਪੋਲਿੰਗ ਬੂਥ ਦੇ ਅੰਦਰ ਮੋਬਾਈਲ ਫੋਨ ਅਲਾਊਡ ਨਹੀਂ ਹੈ। ਮੋਬਾਈਲ ਫੋਨ ਸਟੋਰੇਜ ਦੀ ਫੈਸਿਲਿਟੀ ਬਾਹਰ ਅਸੀਂ ਅਰੇਂਜ ਕੀਤੀ ਗਈ ਹੈ ਤਾਂ ਜੋ ਤੁਸੀਂ ਆਪਣਾ ਮੋਬਾਈਲ ਫੋਨ ਬਾਹਰ ਛੱਡ ਕੇ ਔਰ ਉੱਥੇ ਆਪਣਾ ਜਮ੍ਹਾਂ ਕਰਾ ਕੇ ਤੁਸੀਂ ਅੰਦਰ ਪੋਲਿੰਗ ਬੂਥ ਦੇ ਵਿਦਆਊਟ ਮੋਬਾਈਲ ਫੋਨ ਜਾ ਕੇ ਵੋਟਾਂ ਪਾ ਸਕਦੇ ਹੋ। ਬਾਰਾਂ I D card ਜਿਹੜੇ ਅਸੀਂ ਨੋਮੀ ਨੋਟੀਫਾਈ ਕੀਤੇ ਨੇ, ਇਲੈਕਸ਼ਨ ਕਮਿਸ਼ਨ ਵੱਲੋਂ ਮਾਨਤਾ ਪ੍ਰਾਪਤ ਹੈ, ਉਹਦੇ ਨਾਲ ਤੁਸੀਂ ਆਪਣਾ ਵੋਟ ਦਾ ਅਧਿਕਾਰ ਦੀ ਵਰਤੋਂ ਕਰ ਸਕਦੇ ਹੋ।
ਸਰ, ਇੱਕ ਆਊਟਸਾਈਡਰਸ ਨੇ ਜਿਹੜੇ, ਉਹਨਾਂ ਲਈ ਕਿਹੜੀ ਲਿਮਟ ਰੱਖੀ ਗਈ ਹੈ ਕਿ ਲੁਧਿਆਣਾ ਡਿਸਟ੍ਰਿਕਟ ਪੂਰੇ ਤੋਂ ਬਾਹਰ ਜਾਣਗੇ, ਕਿਸ ਤਰ੍ਹਾਂ ਦੀ ਹੈਗੀ?
ਨਹੀਂ, ਵੈਸਟ, ਲੁਧਿਆਣਾ ਵੈਸਟ ਦਾ ਜਿੰਨਾ ਏਰੀਆ ਹੈ ਉਸ ਤੋਂ ਬਾਹਰ।
ਸਰ, ਜਿਹੜੀ ਛੁੱਟੀ ਦਾ ਐਲਾਨ ਆ, ਉਹ ਵੈਸਟ ਦੇ ਵਿੱਚ ਹੈ ਕਿ ਉਹ ਵੀ ਕੋਈ ਉਸ ਦਾ ਸਪੈਸੀਫਿਕ ਕੋਈ ਹੈ?
ਨਹੀਂ, ਜਿਨ੍ਹਾਂ ਦੀ ਵੀ ਵੋਟ ਵੈਸਟ ਹਲਕੇ ਦੇ ਵਿੱਚ ਹੈ ਉਹਨਾਂ ਵਾਸਤੇ।
ਸਰ, ਵੈਦਰ ਨੂੰ ਲੈ ਕੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਗਏ? ਗਰਮੀ ਬਹੁਤ ਰਹੇਗੀ।
ਗਰਮੀ ਦੇ ਗਰਮੀ ਦੇ ਅਰੇਂਜਮੈਂਟਸ ਨੂੰ ਲੈ ਕੇ ਅਸੀਂ ਹਰ ਇੱਕ ਪੋਲਿੰਗ ਬੂਥ ਦੇ ਵਿੱਚ ਜਿਹੜੀ ਪਾਰਟੀ ਜਾ ਰਹੀ ਹੈ, ਉਹਦੇ ਜਿਹੜਾ ਉਹਦੇ ਕਿੱਟ ਦੇ ਵਿੱਚ ਮੈਡੀਕਲ ਕਿੱਟ ਪਾਈ ਗਈ ਹੈ। ਹਰ ਇੱਕ ਪੋਲਿੰਗ ਪਾਰਟੀ ਦੇ ਕਿੱਟ ਦੇ ਅੰਦਰ ਮੈਡੀਕਲ ਕਿੱਟਾਂ ਦੇ ਵਿੱਚ ਓ ਆਰ ਐਸ ਦੇ ਪੈਕੇਟ ਔਰ ਉੱਥੇ ਜਿਹੜੇ ਵੋਟਸ ਵੋਟਰ ਵਗੈਰਾ ਆਉਣਗੇ ਉਹਨਾਂ ਵਾਸਤੇ ਸ਼ੇਡ ਦਾ ਅਰੇਂਜਮੈਂਟ, ਸ਼ਾਮੀਆਨੇ ਦਾ, ਕੋਲਡ ਪਾਣੀ, ਠੰਡੇ ਪਾਣੀ ਦਾ ਔਰ ਇਹਦੇ ਨਾਲ ਨਾਲ ਛਬੀਲ ਦਾ ਅਰੇਂਜਮੈਂਟ ਕੀਤਾ ਗਿਆ ਹੈ। ਬਜ਼ੁਰਗਾਂ ਵਾਸਤੇ ਵੀਲ ਚੇਅਰ ਬੈਠਣ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਜੋ ਉਹਨਾਂ ਨੂੰ ਬੂਥ ਦੇ ਉੱਤੇ ਕੋਈ ਪ੍ਰੋਬਲਮ ਨਾ ਆਵੇ।
Sir, total
sir, VOTING ਦੀ timings ਕੀ ਹੋਏਗੀ?
VOTING ਦੀ ਟਾਈਮਿੰਗ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ।
ਸਰ, ਟੋਟਲ ਕਿੰਨੇ ਪੈਰਾਮਿਲਟਰੀ ਫੋਰਸਿਸ ਜਾਂ ਟੋਟਲ ਕਿੰਨੇ ਮੁਲਾਜ਼ਮ ਤੈਨਾਤ ਰਹਿਣਗੇ ਇੱਕ ਸੌ ਅਠਾਨਵੇਂ polling station?
Total ਇੱਕ ਸੌ ਚੁਰਾਨਵੇਂ ਪੋਲਿੰਗ ਸਟੇਸ਼ਨ ਹੈ, ਜਿਹਦੇ ਵਿੱਚੋਂ ਦੋ ਆਕਸੀਲਰੀ ਪੋਲਿੰਗ ਸਟੇਸ਼ਨ ਹੈ ਔਰ ਟੋਟਲ ਪੰਜ ਕੰਪਨੀਆਂ ਜਿਹੜੀ ਹੈਗੀਆਂ ਪੈਰਾਮਿਲਟਰੀ ਫੋਰਸਿਸ ਦੀ ਸਾਡੇ ਕੋਲ ਮੌਜੂਦ ਹੈਗੀ।
ਉਸ ਤੋਂ ਇਲਾਵਾ sir, local force, district force ਨਹੀਂ ਲੱਗੀ ਸਰ?
Sir, district police ਦੀ ਡਿਸਟ੍ਰਿਕਟ ਪੁਲਿਸ ਦੀ?
ਡਿਸਟ੍ਰਿਕਟ ਪੁਲਿਸ ਦੇ ਵੀ ਸਾਰੇ ਮੁਲਾਜ਼ਮ ਜਿਹੜੇ ਹੈ, ਲਗਭਗ ਲਗਭਗ ਨੌ ਸੌ ਤੋਂ ਹਜ਼ਾਰ ਮੁਲਾਜ਼ਮ ਜਿਹੜਾ ਹੈ ਤੈਨਾਤ ਰਹੇਗਾ।